ਜੋ 1972 ਦੇ ਵਿੱਚ ਕਾਨੂੰਨ ਬਣਿਆ ਸੀ ਵੀ 17.5 ਏਕੜ ਦਾ ਕਾਨੂੰਨ ਆ ਜਿਹੜਾ, ਉਹ ਭਾਰਤ ਦੇ ਵਿੱਚ ਲਾਗੂ ਹੋਊਗਾ। ਸਾਡੇ 33 ਐਮਪੀ MLA ਜਿੱਤ ਕੇ ਜਾਂਦੇ ਆ, ਪਰ ਸਾਡੀ ਜਦੋਂ ਵੋਟਾਂ ਲੈਣੀਆਂ ਉਦੋਂ ਜ਼ਰੂਰ ਸਾਡੀ ਉਹ ਲੇਲੜੀਆਂ ਕੱਢਦੇ, ਪਰ ਵੋਟਾਂ ਲੈਣ ਤੋਂ ਬਾਅਦ ਸਾਡੇ ਕਿਸੇ ਵੀ ਮਸਲੇ ਦੀ ਉਹ ਉੱਥੇ ਚਰਚਾ ਨਹੀਂ ਕਰਦੇ, ਕਿਸੇ ਦੀ ਗੱਲ ਨਹੀਂ ਕਰਦੇ। ਕਿ ਜਿਹੜੇ ਥੋੜ੍ਹ ਜ਼ਮੀਨੇ ਕਿਸਾਨ ਆ ਉਹਨਾਂ ਨੂੰ ਜ਼ਮੀਨ ਮਿਲੇ, ਬੇਜ਼ਮੀਨੇ ਕਿਸਾਨਾਂ ਨੂੰ ਮਿਲੇ, ਮਜ਼ਦੂਰਾਂ ਨੂੰ ਮਿਲੇ, ਤੇ ਉਹਨਾਂ ਦੇ ਸਿਰ ਚੜ੍ਹੇ ਹੋਏ ਜੋ ਕਰਜ਼ੇ ਆ ਉਹਨਾਂ ਤੇ ਲਕੀਰ ਮਾਰੀ। ਹੁਣ ਭਗਵੰਤ ਮਾਨ ਕਹਿੰਦਾ ਜੀ ਅਸੀਂ ਤਾਂ ਇੰਨੇ ਸੌ ਕਰੋੜ ਕਰਤਾ, ਫਲਾਨਾ ਕਰਤਾ। ਅਸੀਂ ਕਹਿੰਦੇ ਵੀ ਜਦੋਂ ਤੁਸੀਂ ਮਜ਼ਦੂਰ ਤਾਂ ਕਰਜ਼ਾ ਮਿਲਦਾ ਹੀ ਨਹੀਂ।
ਸਾਰੇ ਜਿੱਥੇ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਣ ਦਾ ਰੁਜ਼ਗਾਰ ਹੀ ਬੰਦ ਹੋ ਗਿਆ। ਊਂ ਤਾਂ ਇਹ ਤੋਂ ਪਹਿਲਾਂ ਹਰੇ ਇਨਕਲਾਬ ਦੀ ਨੀਤੀ ਨੇ ਸਾਨੂੰ ਖੇਤੀ ਦੇ ਵਿੱਚੋਂ ਸਾਡੇ ਮਜ਼ਦੂਰਾਂ ਨੂੰ ਸਾਰਿਆਂ ਨੂੰ ਬਾਹਰ ਕੀਤਾ। ਉਹ ਸਹਿੰਦੇ ਕਰਦੇ ਅੱਜ ਜੇ ਮਾੜਾ ਮੋਟਾ ਕੋਈ ਆ ਸਹਾਰਾ ਸੀਗਾ, ਇਹ ਬੰਦ ਕੀਤਾ ਹੋਇਆ। ਤੇ ਜਿਹੜਾ ਮਤਲਬ ਵੀ ਆ ਫੋਟੋ ਵਾਲਾ ਹੈਗਾ, ਲੋਕੇਸ਼ਨ ਵਾਲਾ, ਇਹ ਜਲਦ ਤੋਂ ਜਲਦ ਇਹ ਵੀ ਨਾਲੇ ਨੇੜੇ ਹੋਣੀ ਚਾਹੀਦੀ ਆ, ਲਾਗੂ ਹੋਣੀ ਚਾਹੀਦੀ ਆ। ਤੇ ਜਿਹੜਾ ਮਤਲਬ ਆ ਮਸਟੋਲ ਮਜ਼ਦੂਰਾਂ ਦੇ ਕੰਮ ਕਰ ਲਿਆ ਉਹਨਾਂ ਦੇ ਰਹਿ ਗਏ, ਉਹ ਆਨਲਾਈਨ ਹੋਣੇ ਚਾਹੀਦੇ ਆ। ਇਹ ਮਸਲਿਆਂ ਦੇ ਨਾਲ ਨਾਲ ਇਸ ਤੋਂ ਵੱਧ ਜੇ ਐਂ ਦੇਖਣਾ ਹੋਵੇ, ਉਹ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ 4 ਤਰੀਕ ਨੂੰ ਅਸੀਂ ਮਲੋਟ ਦੇ ਵਿੱਚ ਸੱਤ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝਾ ਪ੍ਰੋਗਰਾਮ ਰੱਖਿਆ ਹੋਇਆ।
ਲਗਾਤਾਰ ਦੇਖ ਰਹੇ ਹਾਂ ਕਿ ਜਿੱਥੇ ਪੰਜਾਬ ਦੇ ਵਿੱਚ ਹੋਰ ਵੱਖ-ਵੱਖ ਤਬਕਿਆਂ ਦੀਆਂ ਮੂਵਮੈਂਟਾਂ ਬਣ ਰਹੀਆਂ, ਉੱਥੇ ਮਜ਼ਦੂਰ ਤਬਕੇ ਦੀ ਵੀ ਮੂਵਮੈਂਟ ਆ ਜਿਹੜੀ ਉਹ ਅੰਗੜਾਈਆਂ ਲੈਂਦੀ ਹੋਈ ਸਾਨੂੰ ਨਜ਼ਰ ਆ ਰਹੀ ਹੈਗੀ ਆ। ਇਸੇ ਕਰਕੇ ਪਿਛਲੇ ਦਿਨੀਂ ਆ ਜਿਹੜਾ ਆਪਾਂ ਦੇਖਿਆ ਹੈਗਾ ਕਿ ਮਜ਼ਦੂਰਾਂ ਦੇ ਸਾਂਝੇ ਥੜੇ ਵੱਲੋਂ ਕਨਵੈਨਸ਼ਨਾਂ ਜਿਹੜੀਆਂ ਉਹ ਕੀਤੀਆਂ ਗਈਆਂ ਤੇ ਮਜ਼ਦੂਰ ਮੰਗਾਂ ਨੂੰ ਆ ਜਿਹੜਾ ਲਗਾਤਾਰ ਉਭਾਰਿਆ ਜਾ ਰਿਹਾ। ਇਸ ਤੋਂ ਬਿਨਾਂ ਆਉਣ ਵਾਲੀ 4 ਅਗਸਤ ਨੂੰ ਵੀ ਵੱਖ-ਵੱਖ ਕੈਬਨਿਟ ਮਿਨਿਸਟਰਾਂ ਦੇ ਬੂਹਿਆਂ ਦੇ ਅੱਗੇ ਆ ਜਿਹੜਾ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਮਸਲੇ ਆ ਜਿਹੜੇ ਉਹ ਲੈ ਕੇ ਉਹ ਜਾ ਰਹੇ ਹੈਗੇ ਆ। ਮਤਲਬ ਇਹ ਹੈਗਾ ਕਿ ਮਜ਼ਦੂਰ ਜਥੇਬੰਦੀਆਂ ਲਗਾਤਾਰ ਸੰਘਰਸ਼ ਦੇ ਰਾਹਾਂ ਦੇ ਉੱਤੇ ਆ, ਮਜ਼ਦੂਰ ਸੰਘਰਸ਼ ਦੇ ਰਾਹਾਂ ਦੇ ਉੱਤੇ ਆ। ਇਸੇ ਹੀ ਤਰਜ਼ ਦੇ ਉੱਤੇ ਅੱਜ ਸ਼੍ਰੀ ਮੁਕਤਸਰ ਸਾਹਿਬ ਇੱਥੇ ਡੀਸੀ ਦਫ਼ਤਰ ਦੇ ਲਾਗੇ ਜੋ ਡਾਕਟਰ BR Ambedkar park ਆ, ਉੱਥੇ ਮਜ਼ਦੂਰਾਂ ਨੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਤੇ ਇਸ ਤੋਂ ਬਾਅਦ ਆ ਜਿਹੜਾ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਵੀ ਦਿੱਤਾ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਮਜ਼ਦੂਰ ਆਗੂ ਆ ਜਿਹੜੇ ਇਹ ਪਹੁੰਚੇ ਸੀਗੇ। ਸਾਡੇ ਨਾਲ ਮਜ਼ਦੂਰ ਆਗੂ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਆਗੂ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ, ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਦਾ ਵੀ।
ਅੱਛਾ ਪ੍ਰਧਾਨ ਜੀ, ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਅੱਜ ਇਸ ਧਰਨੇ ਪ੍ਰਦਰਸ਼ਨ ਦੇ ਦੌਰਾਨ ਆ ਜਿਹੜਾ ਤੁਸੀਂ ਉਠਾ ਰਹੇ ਹੋ?
ਅੱਜ ਦੀਆਂ ਸਾਡੀਆਂ ਮੇਨ ਮੰਗਾਂ ਇਹ ਸੀਗੀਆਂ ਵੀ ਕਿਉਂਕਿ ਤੁਸੀਂ ਸਮਝਦੇ ਆ ਵੀ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਮਨਰੇਗਾ ਵਾਲਾ ਕੰਮ ਆ, ਇਹਨਾਂ ਨੇ ਉਹ ਬੰਦ ਕਰ ਦਿੱਤਾ। ਜਿਹੜਾ ਕੋਈ ਮਾੜਾ ਮੋਟਾ ਮਜ਼ਦੂਰਾਂ ਨੂੰ ਕੰਮ ਕਰਕੇ ਰਾਹਤ ਮਿਲ ਜਾਂਦੀ ਸੀ ਤੇ ਉਹ ਸਾਰੇ ਦਾ ਸਾਰਾ ਕੰਮ ਬੰਦ ਆ। ਜਿਵੇਂ ਕੱਚੇ ਰਸਤੇ, ਰੋਡ ਬਰਮਾ ਦੀ ਸਫਾਈ, ਸੂਇਆਂ ਦੀ ਸਫਾਈ, ਪਾੜੀਆਂ ਦੀ ਸਫਾਈ, ਪੱਕੇ ਖਾਲਾਂ ਦੀ ਸਫਾਈ, ਜੋ ਸਫਾਈ ਵਾਲੇ ਕੰਮ ਆ, ਨਹਿਰਾਂ ਦੀ, ਸੂਇਆਂ ਦੀ, ਕੱਸੀਆਂ ਦੀ, ਸਾਰੇ ਮਤਲਬ ਕੱਚੇ ਕੰਮ ਬੰਦ ਕਰ ਦਿੱਤੇ ਆ। ਇਸ ਤੋਂ ਬਾਅਦ ਉਹਨਾਂ ਨੇ ਪੱਕੇ ਕੰਮਾਂ ਨੂੰ ਪ੍ਰਵਾਨਗੀ ਦਿੱਤੀ ਸੀਗੀ ਵੀ ਜੇ ਕਿਤੇ ਸਕੂਲ ਦੇ ਵਿੱਚ ਕੋਈ ਕੰਮ ਚੱਲਦਾ, ਉੱਥੇ ਪੰਜ ਸੱਤ ਬੰਦੇ ਲੱਗਦੇ ਆ, ਜੇ ਕਿਤੇ ਕੋਈ ਪੱਕਾ ਖਾਲ ਬਣਦਾ ਉੱਥੇ, ਜਾਂ ਮੰਨ ਲਓ ਕੋਈ ਆਂਗਣਵਾੜੀ ਸੈਂਟਰ ਬਣਦਾ ਉੱਥੇ ਕੋਈ ਚਾਰ ਬੰਦੇ ਲਾਏ ਜਾ ਸਕਦੇ ਆ, ਵੀ ਜਾਂ ਗਲੀ ਬਣ ਰਹੀ ਆ, ਨਾਲੀ ਬਣ ਰਹੀ ਆ ਉੱਥੇ ਕੋਈ, ਉਹਨਾਂ ਕੰਮਾਂ ਨੂੰ ਪ੍ਰਵਾਨਗੀ ਦਿੱਤੀ ਸੀ। ਪਰ ਜਿੱਥੇ ਇਹਨਾਂ ਨੇ ਕੱਚੇ ਕੰਮਾਂ ਤੇ ਕੁਹਾੜਾ ਉਠਾਇਆ, ਉਹ ਬੰਦ ਕੀਤੇ ਆ ਸਾਰੇ ਸਫਾਈ ਵਾਲੇ ਕੰਮ। ਉੱਥੇ ਨਾਲ ਨਾਲ ਪੱਕਿਆਂ ਤੇ ਵੀ ਹੁਣ ਇਹੋ ਜਿਹੀਆਂ ਸ਼ਰਤਾਂ ਮੜ੍ਹਤੀਆਂ ਵੀ ਜਦੋਂ ਤੁਹਾਡਾ ਮਸਟੋਲ ਮਤਲਬ ਪੂਰਾ ਹੋ ਗਿਆ, ਉਸ ਤੋਂ ਬਾਅਦ ਜੇਈ ਆਊਗਾ, ਉਹ ਐਮਬੀ ਬਣਾਊਗਾ। ਵੀ ਉਹ ਐਮਬੀ ਇਸ ਤਰ੍ਹਾਂ ਬਣਾਊਗਾ ਵੀ ਕਿੰਨਾ ਕੰਮ ਸੀਗਾ, ਕਿੰਨੇ ਬੰਦਿਆਂ ਨੇ ਕਰਨਾ ਸੀਗਾ, ਕਿੰਨੇ ਬੰਦਿਆਂ ਨੇ ਕੀਤਾ, ਇਹ ਕਿੰਨੇ ਦੇ ਪੈਸੇ ਬਣਦੇ ਆ। ਜੇ ਮੰਨ ਲਓ ਵੀ ਉਹ ਕੰਮ ਮੰਨ ਲਓ ਘੱਟ ਪਾਇਆ ਜਾਂਦਾ, ਤਾਂ ਉਹ ਕੰਮ ਦੀ ਦਿਹਾੜੀ ਉਹ ਬੰਦਿਆਂ ਦੇ ਹਿਸਾਬ ਨਾਲ ਵੰਡ ਕੇ ਪਾਈ ਜਾਊਗੀ। ਜੇ ਮੰਨ ਕੇ ਚੱਲੋ ਵੀ ਹੁਣ 346 ਰੁਪਏ ਦਿਹਾੜੀ ਆ, ਜੇ ਉਹ ਕੰਮ ਮੰਨ ਲਓ ਵੀ ਪੂਰਾ ਨਹੀਂ ਹੋਇਆ ਤੇ ਉਹ ਬੰਦੇ ਨੂੰ ਉਸ ਦਾ 150 ਪਾਉਣ, ਹੋ ਬੰਦਾ 120 ਪਾਉਣ। ਵੀ ਇਹ ਮਸਲਾ ਸੀ ਇਹਨਾਂ ਦਾ ਵੀ ਪਹਿਲ ਦੇ ਆਧਾਰ ਤੇ ਸਫਾਈ ਵਾਲੇ ਸਾਰੇ ਕੰਮ ਬੰਦ ਕਰਤੇ, ਮਜ਼ਦੂਰਾਂ ਦਾ ਰੁਜ਼ਗਾਰ ਉਜਾੜਤਾ। ਜੇ ਮਾੜਾ ਮੋਟਾ ਰੁਜ਼ਗਾਰ ਨੂੰ ਕੁਛ ਰਹਿੰਦਾ ਸੀ, ਉਹਨੂੰ ਮੰਨ ਲਓ ਵੀ ਆਹ ਐਮਬੀ ਦੇ ਇਸ਼ਾਰੇ ਦੇ ਉੱਤੇ ਉਜਾੜਤਾ। ਇਸ ਕਰਕੇ ਅਸੀਂ ਇਹਨਾਂ ਮਸਲਿਆਂ ਨੂੰ ਲੈ ਕੇ ਆਏ ਸੀਗੇ ਵੀ ਇੱਕ ਤਾਂ ਜਿਹੜਾ ਮਨਰੇਗਾ ਦੇ ਕੰਮ ਆ, ਇਹ ਚਲਾਏ ਜਾਣ, ਚਾਲੂ ਕੀਤੇ ਜਾਣ, ਤੇ ਇੱਕ ਨਾਲ ਹੀ ਇਹਦੇ ਜਿਹੜੇ ਵੀ ਆਹ ਪੱਕੇ ਕੰਮਾਂ ਦੇ ਮਸਟਰੋਲ ਸੀ ਜਿਹੜੇ, ਉਹ ਘੱਟੋ ਘੱਟ ਕਿਤੇ ਦੋ ਆ ਮਸਟਰੋਲ, ਕਿਸੇ ਦੇ ਤਿੰਨ ਆ। ਜਿਹੜੇ ਜਿਹੜੇ ਪਿੰਡਾਂ 'ਚ ਕੰਮ ਚੱਲਦੇ, ਉਹ ਸਾਰੇ ਦੇ ਸਾਰੇ ਮਸਟਰੋਲ ਆਨਲਾਈਨ ਨਹੀਂ ਹੋਏ। ਮਜ਼ਦੂਰਾਂ ਨੇ ਕੰਮ ਕਰ ਲਿਆ, ਫਿਰ ਮਜ਼ਦੂਰਾਂ ਨੂੰ ਪੈਸੇ ਕਿੱਥੋਂ ਮਿਲਣਗੇ ਉਹ ਜਦੋਂ ਆਨਲਾਈਨ ਹੀ ਨਾ ਹੋਏ, ਵੀ ਉਹ ਆਨਲਾਈਨ ਕੀਤੇ ਜਾਣ। ਤੇ ਤੀਜਾ ਇਹ ਸੀਗਾ ਵੀ ਫਸਟ ਲੋਕੇਸ਼ਨ ਵਾਲਾ, ਪਿਛਲੇ ਸਾਲ ਐਸੇ 8ਵੇਂ ਮਹੀਨੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ ਖੇਤੀ ਨੀਤੀ ਖਰੜੇ ਵਾਲੇ ਮਸਲੇ ਤੇ ਮੋਰਚਾ ਲਾਇਆ ਸੀਗਾ। ਉਹਦੇ ਵਿੱਚ ਭਗਵੰਤ ਮਾਨ ਮੰਨਿਆ ਸੀ ਜਾਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਮੰਨ ਲਈਆਂ ਉਹਨੇ, ਪਰ ਹਜੇ ਤੱਕ ਉਹਨਾਂ ਨੇ ਮੰਗਾਂ ਮੰਨ ਕੇ ਇੱਕ ਵੀ ਮੰਗ ਲਾਗੂ ਨਹੀਂ ਕੀਤੀ।
ਫਸਟ ਲੋਕੇਸ਼ਨ ਵਾਲੀ ਮੰਨ ਲਈ?
ਹਾਂ, ਉਹਦੇ ਵਿੱਚ ਫਸਟ ਲੋਕੇਸ਼ਨ ਵਾਲੀ ਸੀਗੀ ਸਾਡੀ ਮਜ਼ਦੂਰਾਂ ਦੀ ਮੰਗ, ਪਰ ਉਸ ਫਸਟ ਲੋਕੇਸ਼ਨ ਦਾ ਹਜੇ ਤੱਕਰ ਕੁਝ ਨਹੀਂ ਕੀਤਾ, ਕਿਉਂਕਿ ਫਸਟ ਲੋਕੇਸ਼ਨ ਤੇ ਵੀ ਇਹ ਸੀਗਾ ਵੀ ਮਜ਼ਦੂਰਾਂ ਨੂੰ ਜਿਵੇਂ ਮੰਨ ਲਓ ਇੱਕ ਥਾਂ ਫੋਟੋ ਕਰਕੇ ਤੇ 3 ਕਿਲੋਮੀਟਰ ਜਾ ਕੇ, 4 ਕਿਲੋਮੀਟਰ ਜਾ ਕੇ ਕੰਮ ਕਰਨਾ ਪੈਂਦਾ ਸੀਗਾ। ਉਸ ਤੋਂ ਬਾਅਦ ਫਿਰ ਜਿਹੜੀ ਦੁਪਹਿਰ ਵਾਲੀ ਫੋਟੋ ਆ, ਫਿਰ 3-4 ਕਿਲੋ ਵਾਪਸ ਆਉਣਾ ਪੈਂਦਾ ਸੀਗਾ। ਫਿਰ ਉੱਥੇ ਫੋਟੋ ਦੁਪਹਿਰ ਵਾਲੀ ਕਰਕੇ ਫਿਰ 3-4 ਕਿਲੋਮੀਟਰ ਉੱਥੇ ਜਾਣਾ ਪੈਂਦਾ ਸੀਗਾ। ਵੀ ਮਜ਼ਦੂਰ ਤਾਂ ਸਾਰੀ ਦਿਹਾੜੀ ਇਹਨਾਂ ਚੱਕਰਾਂ 'ਚ ਹੀ। ਤੇ ਇਸੇ ਤਹਿਤ ਹੀ ਜੇ ਉਹ ਜੇਈ ਦੀ ਐਮਬੀ ਵਾਲੀ ਗੱਲ ਕਰਦੇ ਆ, ਜੇ ਭਾਵੇਂ ਦੀ ਮਜ਼ਦੂਰ ਇਹਨਾਂ ਚੱਕਰਾਂ ਦੇ ਵਿੱਚ ਹੀ ਰਹਿਣਗੇ ਵੀ ਕਿਤੇ ਫੋਟੋ ਕਰਨ ਜਾ ਵੜੇ, ਕਿਤੇ ਕਰਕੇ ਆ ਗਏ, ਉੱਥੇ ਜਾ ਵੜੇ, ਤੇ ਫੇਰ ਭਾਵੇਂ ਦੀ ਜਿਹੜੀ ਇਹਨਾਂ ਦੀ ਐਮਬੀ ਆ, ਉਹ ਮਜ਼ਦੂਰਾਂ ਦੀ ਦਿਹਾੜੀ ਨੂੰ ਕਿਵੇਂ ਪੁਰ ਕਰ ਦੂਗੀ? ਇਸ ਕਰਕੇ ਜਾਣੀ ਕਿ ਇਹ ਮਸਲੇ ਆ, ਇਹਨਾਂ ਮਸਲਿਆਂ ਨੂੰ ਲੈ ਕੇ ਆਏ ਸੀ ਵੀ ਸਾਡਾ ਪ੍ਰੋਪਰ ਤੌਰ ਤੇ ਜਿਹੜਾ ਕੰਮ ਆ ਚਾਲੂ ਕੀਤਾ ਜਾਵੇ। ਜਿਹੜੇ ਆ ਮਸਟੋਲ ਜਿਹੜੇ ਬੰਦ ਹੋਏ ਆ, ਖੜੇ ਆ ਆਨਲਾਈਨ ਹੁਣ ਨੂੰ, ਉਹ ਕੀਤੇ ਜਾਣ ਤੇ ਫਸਟ ਲੋਕੇਸ਼ਨ ਵਾਲਾ ਮਸਲਾ ਜਿਹੜਾ ਉਹ ਚਾਲੂ ਕੀਤਾ ਜਾਵੇ, ਜਿੱਥੇ ਮਜ਼ਦੂਰ ਕੰਮ ਕਰਨ ਉੱਥੇ ਉਹਨਾਂ ਦੀ ਹਾਜ਼ਰੀ ਲੱਗੇ।
ਇਹ ਕੀ ਕਾਰਨ ਮੰਨਦੇ ਹੋ ਕਿ ਮਨਰੇਗਾ ਦਾ ਕੰਮ ਲਗਾਤਾਰ ਘਟਾਇਆ ਜਾ ਰਿਹਾ, ਕਿੱਥੋਂ ਕਮੀ ਆ ਰਹੀ ਹੈਗੀ ਹੈ? ਸੈਂਟਰ ਦਾ ਕੰਮ ਆ ਜਦ ਕਿ।
ਅਸਲ ਵਿੱਚ ਜੇ ਇਹਨੂੰ ਐਂ ਦੇਖਣਾ ਹੋਵੇ ਵੀ ਜਿਹੜੀ ਕੇਂਦਰ ਦੀ ਸਰਕਾਰ ਆ ਜਾਂ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਇਹ ਅਸਲ ਵਿੱਚ ਜਦੋਂ ਵੋਟਾਂ ਵੇਲੇ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਰਾਂਗੇ, ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਕਿਸੇ ਦੀ ਕਿਸਾਨ ਦੀ ਜ਼ਮੀਨ ਨਹੀਂ ਕੁਰਕ ਹੋਊਗੀ, ਕਿਸੇ ਦਾ ਘਰ ਨਹੀਂ ਕੁਰਕ ਹੋਊਗਾ। ਪਰ ਇੱਥੇ ਕੀ ਆ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਹੜੀ ਇਹਨਾਂ ਨੇ ਆਹ ਲੈ ਕੇ ਆਂਦੀ ਆ ਵੀ ਜ਼ਮੀਨਾਂ ਅਕਵਾਇਰ ਵੱਡੀ ਪੱਧਰ ਤੇ ਹੋ ਰਹੀਆਂ, ਹਾਂ, ਲੈਂਡ ਪੂਲ ਪਾਲਿਸੀ ਤੇ।
ਲੈਂਡ ਪੂਲਿੰਗ ਪਾਲਿਸੀ।
ਤੇ ਇਸੇ ਤਰ੍ਹਾਂ ਵੀ ਜਿਹੜਾ ਮਜ਼ਦੂਰਾਂ ਨੂੰ ਰੁਜ਼ਗਾਰ ਜਿਹੜਾ ਨਹੀਂ ਦੇਣਾ, ਵੀ ਜਿਹੜੀ ਕਾਰਪੋਰੇਟ ਘਰਾਣਿਆਂ ਦੇ ਨਾਲ ਇਹਨਾਂ ਦੀ ਨੀਤੀ ਘੜੀ ਹੋਈ ਹੈ ਇਹਨਾਂ ਨੇ, ਜਿਹੜੀ ਉਹਨਾਂ ਦੇ ਨਾਲ ਸੰਧੀ ਆ ਭਗਵੰਤ ਮਾਨ ਦੀ ਵੀ ਤੇ ਮੋਦੀ ਸਰਕਾਰ ਦੀ ਵੀ, ਉਹ ਸੰਧੀ ਦੇ ਤਹਿਤ ਮਜ਼ਦੂਰਾਂ ਦੀ ਦਿਹਾੜੀ ਆ ਜਿਹੜੀ ਉਹ 8 ਘੰਟੇ ਦੇ ਬਜਾਏ 12 ਘੰਟੇ ਵਾਲਾ ਕਾਨੂੰਨ ਇਹਨਾਂ ਨੇ ਉਹ ਕਰਤਾ ਵੀ 8 ਘੰਟੇ ਦੀ ਬਜਾਏ 12 ਘੰਟੇ ਕੰਮ ਕਰਨਾ ਪਵੇਗਾ। ਪਰ ਉਸ ਨੀਤੀ ਦੇ ਤਹਿਤ ਇਹ ਮਜ਼ਦੂਰਾਂ ਦਾ ਜਿਹੜਾ ਰੁਜ਼ਗਾਰ ਆ ਮਨਰੇਗਾ ਵਾਲਾ, ਇਹ ਵੀ ਬੰਦ ਕਰ ਰਹੇ ਆ ਵੀ ਇੱਧਰ ਮਜ਼ਦੂਰ ਵਿਹਲੇ ਹੋਣਗੇ, ਜਿਹੜੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਮੰਨ ਲਓ ਫੈਕਟਰੀਆਂ, ਕਾਰਖਾਨੇ ਜਾਂ ਜੋ ਵੀ ਇੱਥੇ ਉਹ ਕਾਰੋਬਾਰ ਬਣਾਉਣਗੇ, ਉਹਨਾਂ ਨੂੰ ਲੇਬਰ ਸਸਤੀ ਦੇਣੀ ਆ। 8 ਘੰਟੇ ਦੀ ਬਜਾਏ 12 ਘੰਟੇ ਕੰਮ ਵਾਸਤੇ ਦੇਣਾ। ਉਹ ਜਿੱਥੇ 15 ਮਜ਼ਦੂਰਾਂ ਨੇ ਕੰਮ ਕਰਨਾ ਉੱਥੇ 7 ਮਜ਼ਦੂਰ ਲੱਗਣਗੇ। ਤੇ ਇਸੇ ਤਹਿਤ ਹੀ ਜਾਣੀ ਕਿ ਆ ਵੀ ਉਹਨਾਂ ਨੂੰ ਲੇਬਰ ਸਸਤੀ ਤਾਂ ਮਿਲੂਗੀ ਜੇ ਪਿੰਡਾਂ ਦੇ ਵਿੱਚ ਰੁਜ਼ਗਾਰ ਨਾ ਹੋਊਗਾ, ਲੋਕਾਂ ਕੋਲੇ ਕਾਰੋਬਾਰ ਨਾ ਹੋਊਗਾ। ਇਸ ਕਰਕੇ ਇਹ ਇਸ ਨੀਤੀ ਤਹਿਤ, ਕਾਰਪੋਰੇਟ ਘਰਾਣਿਆਂ ਦੀ ਸੰਧੀ ਤਹਿਤ ਜ਼ਮੀਨਾਂ ਤੇ ਕੁਹਾੜਾ ਉਠਾਇਆ ਜਾ ਰਿਹਾ ਵੀ ਜਿੱਥੇ ਮਜ਼ਦੂਰਾਂ ਨੂੰ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਰੁਜ਼ਗਾਰ ਮਿਲ ਜਾਂਦਾ। ਇਸੇ ਨੀਤੀ ਤਹਿਤ ਹੀ ਆ ਮਜ਼ਦੂਰਾਂ ਦਾ ਜਿਹੜਾ ਨਰੇਗਾ ਦਾ ਕੰਮ ਆ ਉਹ ਉਜਾੜਿਆ ਜਾ ਰਿਹਾ ਵੀ ਇਧਰੋਂ ਮਜ਼ਦੂਰ ਵਿਹਲੇ ਹੋਣਗੇ, ਕਿਸਾਨ ਵਿਹਲੇ ਹੋਣਗੇ, ਉਹ ਫਿਰ ਟਿਫਨ ਚੱਕ ਕੇ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਮੰਨ ਲਓ ਵੀ ਫੈਕਟਰੀਆਂ 'ਚ, ਕਾਰਖਾਨਿਆਂ 'ਚ ਜਾਣਗੇ ਤੇ ਆਪੇ ਜਦੋਂ ਉਹ ਕਹਿਣਗੇ ਵੀ ਅਸੀਂ ਤਾਂ 100 ਰੁਪਏ ਤੇ ਬੰਦਾ ਰੱਖਾਂਗੇ, ਉਸ ਤੇ ਜਾਣੀ ਕਿ ਉਹ ਬੰਦੇ ਜਾਣ ਵਾਸਤੇ ਮਜਬੂਰ ਹੋਣਗੇ। ਇਸ ਨੀਤੀ ਤਹਿਤ ਜਾਣੀ ਕਿ ਇਹਨਾਂ ਨੇ ਇਹ ਕੰਮ ਤੇ ਮੰਨ ਲਓ ਕੁਹਾੜਾ ਉਠਾਇਆ, ਬੰਦ ਕੀਤੇ ਹੋਏ।
ਅੱਛਾ ਪ੍ਰਧਾਨ ਜੀ, ਨਰੇਗਾ ਦੀ ਮੰਗ ਰਹੇਗੀ, ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਉਹ ਤੁਹਾਡੀ ਜਥੇਬੰਦੀ ਵੱਲੋਂ ਜਾਂ ਮਜ਼ਦੂਰਾਂ ਵੱਲੋਂ ਉਠਾਈਆਂ ਜਾ ਰਹੀਆਂ?
ਸਾਡੀ ਕੁੱਲ ਤਾਂ ਇਹੀ ਆ ਵੀ ਜੋ 1972 ਦੇ ਵਿੱਚ ਕਾਨੂੰਨ ਬਣਿਆ ਸੀ ਵੀ 17.5 ਏਕੜ ਦਾ ਕਾਨੂੰਨ ਆ ਜਿਹੜਾ ਉਹ ਭਾਰਤ ਦੇ ਵਿੱਚ ਲਾਗੂ ਹੋਊਗਾ। ਪਰ ਬੜੀ ਹੈਰਾਨੀ ਨਾਲ ਸਾਨੂੰ ਇਹ ਕਹਿਣਾ ਪੈ ਰਿਹਾ ਕਿ ਹਰ 5 ਸਾਲਾਂ ਤੋਂ ਸਾਡੇ 33 ਐਮਪੀ MLA ਜਿੱਤ ਕੇ ਜਾਂਦੇ ਆ, ਪਰ ਸਾਡੀ ਜਦੋਂ ਵੋਟਾਂ ਲੈਣੀਆਂ ਉਦੋਂ ਜ਼ਰੂਰ ਸਾਡੀ ਉਹ ਲੇਲੜੀਆਂ ਕੱਢਦੇ, ਪਰ ਵੋਟਾਂ ਲੈਣ ਤੋਂ ਬਾਅਦ ਸਾਡੇ ਕਿਸੇ ਵੀ ਮਸਲੇ ਦੀ ਉਹ ਉੱਥੇ ਚਰਚਾ ਨਹੀਂ ਕਰਦੇ, ਕਿਸੇ ਦੀ ਗੱਲ ਨਹੀਂ ਕਰਦੇ। ਜਿਸ ਕਰਕੇ ਵੀ ਜਿੰਨਾ ਚਿਰ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਥੋੜ੍ਹ ਜ਼ਮੀਨ ਕਿਸਾਨ ਆ, ਬੇਜ਼ਮੀਨ ਕਿਸਾਨ ਆ, ਜਿੰਨਾ ਚਿਰ ਇਹ ਜ਼ਮੀਨ ਦੀ ਮੁੜ ਵੰਡ ਨਹੀਂ ਹੁੰਦੀ, ਓਨਾ ਚਿਰ ਕਿਸੇ ਦੀ ਖੁਸ਼ਹਾਲੀ ਨਹੀਂ ਹੋ ਸਕਦੀ, ਕਿਸੇ ਦਾ ਭਲਾ ਨਹੀਂ ਹੋ ਸਕਦਾ। ਇਸ ਕਰਕੇ ਵੀ ਕੁੱਲ ਗੱਲ ਜ਼ਮੀਨ ਨਾਲ ਜੁੜੀ ਹੋਈ ਆ, ਕਿਉਂਕਿ ਮਜ਼ਦੂਰਾਂ ਦੀ ਅੱਜ ਤੁਸੀਂ ਦੇਖੋ ਹਾਲਤ ਕੀ, ਤੁਸੀਂ ਵੀ ਬਹੁਤ ਵਾਰੀ ਕਵਰ ਕਰਦੇ ਆ ਕਿ ਸਾਡੀਆਂ ਔਰਤਾਂ ਨੂੰ ਪੱਠੇ ਖੋਤੜੀਆਂ ਨੂੰ ਕੀ ਕੀ ਕੁਝ ਝੱਲਣਾ ਪੈਂਦਾ, ਸਾਗ ਦੀ ਚੀਰਨੀ ਪਿੱਛੇ ਬਗਾਨਿਆਂ ਦੇ ਵਾਹਣ ਚੋਂ ਕੀ ਕੁਝ ਝੱਲਣਾ ਪੈਂਦਾ। ਇਹ ਤਾਂ ਹੀ ਹੋ ਰਿਹਾ ਸਾਡੇ ਕੋਲੇ ਵੀ ਜੇ ਸਾਡੇ ਕੋਲੇ ਜ਼ਮੀਨਾਂ ਹੈ ਨਹੀਂ। ਜੇ ਸਾਡੀ ਮਾੜੀਆਂ ਮਾੜੀਆਂ ਚੀਜ਼ਾਂ ਦੀ ਅਸੀਂ ਗੁਲਾਮੀ ਝੱਲਦੇ ਹਾਂ, ਤਾਂ ਇਹਦਾ ਮਤਲਬ ਉਹ ਸਾਡੇ ਕੋਲੇ ਉਹ ਜ਼ਮੀਨਾਂ ਨਾ ਹੋਣ ਕਾਰਨ ਕਰਕੇ ਹੀ ਆ। ਤੇ ਜਿੱਦਾਂ ਇਹ ਜ਼ਮੀਨਾਂ ਵਾਲਾ ਮਸਲੇ ਹੱਲ ਹੁੰਦੇ ਆ, ਪਹਿਲੀ ਤਾਂ ਗੱਲ ਇੱਥੇ ਇਹ ਆ ਕਿ ਜਿਹੜੀਆਂ ਸਰਕਾਰਾਂ ਸਾਡੇ ਨਾਲ ਵਾਅਦੇ ਕਰਦੀਆਂ, ਉਹ ਪੂਰੇ ਨਹੀਂ ਕਰਦੀਆਂ। ਉਹਨਾਂ 'ਚ ਚਾਹੇ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਅੱਜ ਮਜ਼ਦੂਰਾਂ ਦੇ ਘਰ ਡਿੱਗ ਡਿੱਗ ਕੇ ਮੌਤਾਂ ਹੋ ਰਹੀਆਂ, ਕਿਉਂਕਿ ਸਰਕਾਰ ਕਹਿੰਦੀ ਆ ਵੀ ਅਸੀਂ ਮਜ਼ਦੂਰਾਂ ਨੂੰ ਪਲਾਟ ਦੇਣੇ ਆ, ਉਹਨਾਂ ਨੂੰ ਕਮਰੇ ਦੇਣੇ ਆ, ਉਹਨਾਂ ਨੂੰ ਕਰਜ਼ਾ ਮਾਫ ਕਰਨਾ, ਫਲਾਨਾ ਕਰਨਾ, ਢਿਮਕਾ ਕਰਨਾ, ਪਰ ਉਹਦੇ ਤੇ ਕੁਝ ਨਹੀਂ ਹੁੰਦਾ। ਇਸ ਕਰਕੇ ਸਾਡੀ ਇਹੀ ਅਪੀਲ ਆ, ਬੇਨਤੀ ਆ, ਤੁਹਾਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਇਸ ਨੂੰ, ਸਾਡੀ ਗੱਲ ਨੂੰ, ਕਿਉਂਕਿ ਤੁਸੀਂ ਵੱਧ ਇਸ ਗੱਲ ਨੂੰ ਲਿਜਾ ਸਕਦੇ ਆ, ਤੇ ਇਹ ਗੱਲ ਸਾਡੇ ਮਜ਼ਦੂਰਾਂ ਤੱਕ ਜਾਵੇ ਕਿ ਭਾਈ ਮਿਹਨਤ ਮਿਲਣੋਂ ਹਟ ਗਈ, ਰੁਜ਼ਗਾਰ ਮਿਲਣੋਂ ਹਟ ਗਿਆ, ਤਾਂ ਫਿਰ ਤੁਸੀਂ ਅੱਗੇ ਤੁਹਾਡੇ ਪੱਲੇ ਕੀ ਰਹਿ ਗਿਆ? ਕੱਖ ਨਹੀਂ ਰਹਿ ਗਿਆ। ਇਸ ਕਰਕੇ ਸਾਡਾ ਇਹ ਦੋਨੇ ਤਰ੍ਹਾਂ ਦਾ ਫਾਇਦਾ ਤਾਂ ਹੋਣਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿ ਜਿਹੜੇ ਥੋੜ੍ਹ ਜ਼ਮੀਨੇ ਕਿਸਾਨ ਆ ਉਹਨਾਂ ਨੂੰ ਜ਼ਮੀਨ ਮਿਲੇ, ਬੇਜ਼ਮੀਨੇ ਕਿਸਾਨਾਂ ਨੂੰ ਮਿਲੇ, ਮਜ਼ਦੂਰਾਂ ਨੂੰ ਮਿਲੇ, ਤੇ ਉਹਨਾਂ ਦੇ ਸਿਰ ਚੜ੍ਹੇ ਹੋਏ ਜੋ ਕਰਜ਼ੇ ਆ ਉਹਨਾਂ ਤੇ ਲਕੀਰ ਮਾਰੀ। ਹੁਣ ਭਗਵੰਤ ਮਾਨ ਕਹਿੰਦਾ ਜੀ ਅਸੀਂ ਤਾਂ ਇੰਨੇ ਸੌ ਕਰੋੜ ਕਰਤਾ, ਫਲਾਨਾ ਕਰਤਾ। ਅਸੀਂ ਕਹਿੰਦੇ ਵੀ ਜਦੋਂ ਤੁਸੀਂ ਮਜ਼ਦੂਰ ਤਾਂ ਕਰਜ਼ਾ ਮਿਲਦਾ ਹੀ ਨਹੀਂ, ਕਿਉਂਕਿ ਸਾਡੇ ਕੋਲੇ ਨਾ ਜ਼ਮੀਨ ਆ, ਨਾ ਘਰ ਦੀ ਰਜਿਸਟਰੀ ਆ। ਜਦੋਂ ਇਹ ਦੋਨੇ ਚੀਜ਼ਾਂ ਹੈ ਨਹੀਂ, ਬੈਂਕ ਸਾਨੂੰ ਵੜਨ ਨਹੀਂ ਦਿੰਦੇ। ਬੈਂਕ ਵਾਲੇ ਸਾਨੂੰ ਕਹਿੰਦੇ ਵੀ ਤੁਹਾਡੇ ਕੋਲ ਕੋਈ ਗਹਿਣੇ ਰੱਖਣ ਨੂੰ ਹੈਗਾ? ਅਸੀਂ ਕਹਿੰਦੇ ਨਹੀਂ ਜੀ। ਫਿਰ ਕਹਿੰਦੇ ਤੁਹਾਨੂੰ ਨਹੀਂ ਕਰਜ਼ਾ ਮਿਲਦਾ। ਸਾਨੂੰ ਤਾਂ ਕਰਜ਼ਾ ਬੈਂਕ ਦਿੰਦਾ ਨਹੀਂ। ਅਸੀਂ ਤਾਂ ਪ੍ਰਾਈਵੇਟ ਕੰਪਨੀਆਂ ਦਾ ਚੱਕਿਆ ਹੋਇਆ ਨੇ, ਜਿਨ੍ਹਾਂ ਦੇ ਸਾਡੀਆਂ ਔਰਤਾਂ ਸੱਤ ਸੱਤ ਕਰਜ਼ੇ ਚੱਕੀ ਬੈਠੀਆਂ, ਛੇ ਛੇ ਚੱਕ ਕੇ ਬੈਠੀਆਂ, ਤੇ ਜਿਨ੍ਹਾਂ ਨੇ ਕੋਈ ਮਾੜੇ ਮੋਟੇ ਆਪਦੇ ਘਰ ਖੜ੍ਹੇ ਕੀਤੇ ਨੇ, ਉਹ ਕਰਜ਼ਾ ਚੱਕ ਕੇ ਕੀਤਾ। ਵੀ ਸਾਡੀ ਇਹ ਆ ਵੀ ਸਰਕਾਰ ਸਾਨੂੰ ਸਰਕਾਰੀ ਦਿੰਦੀ ਨਹੀਂ ਕਰਜ਼ਾ, ਇਸ ਕਰਕੇ ਪ੍ਰਾਈਵੇਟ ਕਰਜ਼ਾ ਤੇ ਕੁੱਲ ਤੇ ਕਿਸਾਨਾਂ ਤੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਤੇ, ਸਭ ਤੇ ਕਰਜ਼ੇ ਤੇ ਉਹ ਲੀਕ ਮਾਰੇ।
ਜੀ। ਅੱਛਾ ਪ੍ਰਧਾਨ ਜੀ, ਕੋਈ ਮੰਗ ਰਹਿ ਤਾਂ ਨਹੀਂ ਗਈ ਪ੍ਰਧਾਨ ਜੀ ਵੱਲੋਂ ਅਛੂਤੀ ਜੋ ਤੁਸੀਂ ਦੱਸਣੀ ਚਾਹੁੰਦੇ ਹੋ?
ਨਹੀਂ, ਸਾਡਾ ਜਿਹੜਾ ਅੱਜ ਵਾਲਾ ਜਿਹੜਾ ਮੇਨ ਮੁੱਦਾ ਸੀਗਾ ਸਾਡਾ, ਕਿਉਂਕਿ ਇਹ ਵੱਡਾ ਹਮਲਾ ਸਾਡੇ ਤੇ ਆਹ ਤਾਂ ਬਹੁਤ ਵੱਡਾ ਹਮਲਾ ਜਿਹੜਾ ਕਿ ਸਾਰੇ ਜਿੱਥੇ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਣ ਦਾ ਰੁਜ਼ਗਾਰ ਹੀ ਬੰਦ ਹੋ ਗਿਆ। ਊਂ ਤਾਂ ਇਹ ਤੋਂ ਪਹਿਲਾਂ ਹਰੇ ਇਨਕਲਾਬ ਦੀ ਨੀਤੀ ਨੇ ਸਾਨੂੰ ਖੇਤੀ ਦੇ ਵਿੱਚੋਂ ਸਾਡੇ ਮਜ਼ਦੂਰਾਂ ਨੂੰ ਸਾਰਿਆਂ ਨੂੰ ਬਾਹਰ ਕੀਤਾ। ਉਹ ਸਹਿੰਦੇ ਕਰਦੇ ਅੱਜ ਜੇ ਮਾੜਾ ਮੋਟਾ ਕੋਈ ਆ ਸਹਾਰਾ ਸੀਗਾ, ਇਹ ਬੰਦ ਕੀਤਾ ਹੋਇਆ। ਸਾਡਾ ਅੱਜ ਦਾ ਜਿਹੜਾ ਏਜੰਡਾ ਸੀਗਾ, ਅਸੀਂ ਤਾਂ ਇਸ ਮਸਲੇ ਤੇ ਹੀ ਗੱਲ ਕਰਦੇ ਹਾਂ ਵੀ ਜਿਹੜਾ ਸਾਡਾ ਰੁਜ਼ਗਾਰ ਸੀਗਾ ਉਹ ਬੰਦ ਕੀਤਾ, ਉਹ ਚਾਲੂ ਕਰਨਾ ਚਾਹੀਦਾ। ਤੇ ਜਿਹੜਾ ਮਤਲਬ ਵੀ ਆ ਫੋਟੋ ਵਾਲਾ ਹੈਗਾ, ਲੋਕੇਸ਼ਨ ਵਾਲਾ, ਇਹ ਜਲਦ ਤੋਂ ਜਲਦ ਇਹ ਵੀ ਨਾਲੇ ਨੇੜੇ ਹੋਣੀ ਚਾਹੀਦੀ ਆ, ਲਾਗੂ ਹੋਣੀ ਚਾਹੀਦੀ ਆ।
ਤੇ ਜਿਹੜਾ ਮੰਨ ਲਓ ਆ ਮਸਟੋਲ ਮਜ਼ਦੂਰਾਂ ਦੇ ਕੰਮ ਕਰ ਲਿਆ ਉਹਨਾਂ ਦੇ ਰਹਿ ਗਏ, ਉਹ ਆਨਲਾਈਨ ਹੋਣੇ ਚਾਹੀਦੇ ਆ। ਇਹ ਮਸਲਿਆਂ ਦੇ ਨਾਲ ਨਾਲ ਇਸ ਤੋਂ ਵੱਧ ਜੇ ਐਂ ਦੇਖਣਾ ਹੋਵੇ, ਉਹ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ 4 ਤਰੀਕ ਨੂੰ ਅਸੀਂ ਮਲੋਟ ਦੇ ਵਿੱਚ 7 ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝਾ ਪ੍ਰੋਗਰਾਮ ਰੱਖਿਆ ਹੋਇਆ ਵੀ ਸਾਰੇ ਇਹਨਾਂ ਦੇ ਜਿਹੜੇ ਮੰਤਰੀ ਆ ਉਹਨਾਂ ਨੂੰ ਅਸੀਂ ਮੰਗ ਪੱਤਰ ਵੀ ਦੇਣੇ, ਉਹਨਾਂ ਤੱਕ ਆਪਦੀ ਗੱਲ ਲੈ ਕੇ ਜਾਣੀ ਆ ਵੀ ਜਿਹੜਾ ਭਗਵੰਤ ਮਾਨ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਵਾਂਗੇ ਤੇ ਜਿਹੜੀ ਪੈਨਸ਼ਨ ਆ ਉਹ 2500 ਰੁਪਈਆ ਕਰਾਂਗੇ। ਜਿਹੜੇ ਇਹੋ ਜਿਹੇ ਭਲਾਵੇਂ ਉਹਨਾਂ ਨੇ ਮੰਨ ਲਓ ਨਾਅਰੇ ਦੇ ਕੇ ਤੇ ਸੱਤਾ 'ਚ ਆਏ ਆ ਤੇ ਅੱਜ ਸੱਤਾ 'ਚ ਆ ਕੇ ਕਿਸੇ ਦੀ ਗੱਲ ਸੁਣਦੇ ਨਹੀਂਗੇ, ਕਿਸੇ ਦੀ ਸਾਰ ਨਹੀਂ ਲੈਂਦੇਗੇ। ਜਿਹੜੇ ਕਹਿੰਦੇ ਸੀਗੇ ਸਾਡੀ ਸਰਕਾਰ ਬੋਹੜਾਂ ਥੱਲੋਂ ਪਿੱਪਲਾਂ ਥੱਲੋਂ ਚੱਲਿਆ ਕਰੂਗੀ, ਪਿੰਡਾਂ ਦੀਆਂ ਸੱਥਾਂ 'ਚੋਂ ਚੱਲਿਆ ਕਰੂਗੀ, ਪਰ ਪਿੰਡਾਂ ਦੇ ਸੱਥਾਂ 'ਚ ਤਾਂ ਕੀ, ਅਸੀਂ ਅੱਜ ਇਹਨਾਂ ਦੀਆਂ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ, ਅਸੀਂ ਇਹਨਾਂ ਦੇ ਘਰਾਂ ਦੇ ਬਾਹਰ ਮੂਹਰੇ ਜਾਂਦੇ ਹਾਂ, ਪਰ ਇਹ ਕੋਈ ਸੁਣਵਾਈ ਨਹੀਂ ਕਰਦੇ। ਆਉਣ ਵਾਲੇ 4 ਤਰੀਕ ਨੂੰ ਵੀ ਅਸੀਂ ਜਿਹੜਾ ਮੰਨ ਲਓ ਵੀ 7 ਪੇਂਡੂ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਅਸੀਂ ਜਿਹੜਾ ਇੱਧਰੋਂ ਜ਼ਿਲ੍ਹੇ ਵੱਲੋਂ ਹੈਗਾ, ਮੁਕਤਸਰ ਜ਼ਿਲ੍ਹੇ ਵੱਲੋਂ ਅਸੀਂ ਮਲੋਟ ਬੀਬੀ ਬਲਜੀਤ ਕੌਰ ਦੇ ਬਾਰ ਅੱਗੇ ਜਾਣਾ। ਅਸੀਂ ਆਪਦੀ ਮੰਗ ਪਹਿਲਾਂ ਵੀ ਲੈ ਕੇ ਗਏ ਆ ਵੀ ਆਹ ਜਿਹੜਾ ਮੰਨ ਲਓ ਤੁਸੀਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਇਹ ਪੂਰਾ ਕਰੋ। ਜਿਹੜਾ ਤੁਸੀਂ ਬਜ਼ੁਰਗਾਂ ਦੀ ਪੈਨਸ਼ਨ ਦਾ ਸੀਗਾ, ਇਹ ਵਾਅਦਾ ਪੂਰਾ ਕਰੋ। ਜਿਹੜੇ ਸਾਡੇ ਹੋਰ ਨਾਲ ਇਹਦੇ ਮੁੱਦੇ ਮਸਲੇ ਹੈਗੇ ਆ ਵੀ ਉਹ ਲਾਗੂ ਕਰੋ। ਇਹ ਆ ਮਸਲਾ ਜੀ।
ਧੰਨਵਾਦ ਜੀ।